ਤੇ ਡੜਵਿੱਡੀ ਤੋਂ ਲੈ ਕੇ RCF ਤੱਕ ਸੜਕ ਦਾ ਇੰਨਾ ਮਾੜਾ ਹਾਲ ਹੈ ਕਿ ਕਦੇ ਕਿਸੇ ਜ਼ਿਮੀਂਦਾਰ ਦੇ ਟਰੈਕਟਰ ਦੀ ਹੁੱਕ ਟੁੱਟ ਜਾਂਦੀ ਆ, ਕਦੇ ਐਕਸੀਡੈਂਟ ਹੋ ਜਾਂਦੇ ਆ। ਤੇ ਇੰਨਾ ਮਾੜਾ ਹਾਲ ਹੈ ਕਿ ਵੀ ਪਿਛਲੇ ਹਫਤੇ ਇੱਕ ਜੀ ਨੇ ਆਪਣੇ ਮਾਤਾ ਨੂੰ ਹਸਪਤਾਲ ਲੈ ਕੇ ਜਾਣਾ ਸੀ ਤਾਂ ਉਹ ਇਸ ਐਂਬੂਲੈਂਸ ਇਸ ਰਾਹ ਥਾਣੀ ਨਹੀਂ ਗਏ। ਸੋ ਇੰਨਾ ਮਾੜਾ ਹਾਲ ਹੈ, 6 ਮਹੀਨੇ ਹੋ ਗਏ ਆ। ਸਰਕਾਰ ਨੂੰ ਬੇਨਤੀ ਕਰਦੇ ਹੋਏ ਵੀ ਇਹਦੀ ਨਵੀਂ ਸੜਕ ਬਣਨੀ ਆ, ਉਨੀ ਦੇਰ ਤੱਕ ਇਹਦੀ ਜਿਹੜੀ ਪੈਚ ਵਰਕ ਆ ਕਰਾ ਦਿੱਤਾ ਜਾਵੇ ਤੇ ਮੁਰੰਮਤ ਕਰਾ ਦਿੱਤੀ ਜਾਵੇ ਤਾਂ ਕਿ ਇਹ ਚੱਲਣ ਯੋਗ ਹੋ ਸਕੇ। ਸੋ 6 ਮਹੀਨਿਆਂ 'ਚ ਕਿਸੇ ਨੇ ਕੁਝ ਨਹੀਂ ਕੀਤਾ ਤੇ ਫਿਰ ਅੱਜ ਜ਼ਿੰਮੇਵਾਰੀ ਮੈਂ ਹੀ ਚੱਕ ਲਈ ਆ ਤੇ ਮਾਲਕ ਦੀ ਕਿਰਪਾ ਦੇ ਨਾਲ ਜਿੰਨੇ ਖੱਡੇ ਆ ਉਹਨਾਂ ਸਾਰਿਆਂ ਦਾ ਪੈਚ ਵਰਕ ਕਰਾ ਕੇ ਮੋਟਰੇਬਲ ਸਿਚੁਏਸ਼ਨ ਦੇ ਵਿੱਚ ਲੈ ਕੇ ਆਵਾਂਗੇ ਤਾਂ ਕਿ ਇਲਾਕੇ ਦੇ ਲੋਕਾਂ ਨੂੰ ਇਸ ਸਮੱਸਿਆ ਤੋਂ ਜਿਹੜਾ ਸਾਹ ਮਿਲ ਸਕੇ। ਸੁਲਤਾਨਪੁਰ ਨੂੰ ਜਿਹੜਾ ਮੇਨ ਰਾਹ ਕਪੂਰਥਲੇ ਨਾਲ ਕਨੈਕਟ ਕਰਦਾ ਉਹ ਵਾਇਆ ਡਿਡਵਿੰਡੀ ਆ, ਤੇ ਡਿਡਵਿੰਡੀ ਤੋਂ ਲੈ ਕੇ RCF ਤੱਕ ਸੜਕ ਦਾ ਇੰਨਾ ਮਾੜਾ ਹਾਲ ਹੈ ਕਿ ਕਦੇ ਕਿਸੇ ਜ਼ਿਮੀਂਦਾਰ ਦੇ ਟਰੈਕਟਰ ਦੀ ਹੁੱਕ ਟੁੱਟ ਜਾਂਦੀ ਆ, ਕਦੇ ਐਕਸੀਡੈਂਟ ਹੋ ਜਾਂਦੇ ਆ। ਤੇ ਇੰਨਾ ਮਾੜਾ ਹਾਲ ਹੈ ਕਿ ਵੀ ਪਿਛਲੇ ਹਫਤੇ ਇੱਕ ਜੀ ਨੇ ਆਪਣੇ ਮਾਤਾ ਨੂੰ ਹਸਪਤਾਲ ਲੈ ਕੇ ਜਾਣਾ ਸੀ ਤਾਂ ਉਹ ਇਸ ਐਂਬੂਲੈਂਸ ਇਸ ਰਾਹ ਥਾਣੀ ਨਹੀਂ ਗਏ। ਸੋ ਇੰਨਾ ਮਾੜਾ ਹਾਲ ਹੈ, 6 ਮਹੀਨੇ ਹੋ ਗਏ ਆ। ਸਰਕਾਰ ਨੂੰ ਬੇਨਤੀ ਕਰਦੇ ਹੋਏ ਵੀ ਇਹਦੀ ਨਵੀਂ ਸੜਕ ਬਣਨੀ ਆ, ਉਨੀ ਦੇਰ ਤੱਕ ਇਹਦੀ ਜਿਹੜੀ ਪੈਚ ਵਰਕ ਆ ਕਰਾ ਦਿੱਤਾ ਜਾਵੇ ਤੇ ਮੁਰੰਮਤ ਕਰਾ ਦਿੱਤੀ ਜਾਵੇ ਤਾਂ ਕਿ ਇਹ ਚੱਲਣ ਯੋਗ ਹੋ ਸਕੇ। ਸੋ 6 ਮਹੀਨਿਆਂ 'ਚ ਕਿਸੇ ਨੇ ਕੁਝ ਨਹੀਂ ਕੀਤਾ ਤੇ ਫਿਰ ਅੱਜ ਜ਼ਿੰਮੇਵਾਰੀ ਮੈਂ ਹੀ ਚੱਕ ਲਈ ਆ ਤੇ ਮਾਲਕ ਦੀ ਕਿਰਪਾ ਦੇ ਨਾਲ ਜਿੰਨੇ ਖੱਡੇ ਆ ਉਹਨਾਂ ਸਾਰਿਆਂ ਦਾ ਪੈਚ ਵਰਕ ਕਰਾ ਕੇ ਮੋਟਰੇਬਲ ਸਿਚੁਏਸ਼ਨ ਦੇ ਵਿੱਚ ਲੈ ਕੇ ਆਵਾਂਗੇ ਤਾਂ ਕਿ ਇਲਾਕੇ ਦੇ ਲੋਕਾਂ ਨੂੰ ਇਸ ਸਮੱਸਿਆ ਤੋਂ ਜਿਹੜਾ ਸਾਹ ਮਿਲ ਸਕੇ।
ਆਪਣੀ ਜੇਬ ਦੇ ਵਿੱਚੋਂ ਖਰਚ ਕਰ ਰਹੇ ਹੋ?
ਮਾਲਕ ਦੀ ਕਿਰਪਾ ਨਾਲ ਹੋ ਰਿਹਾ ਸਾਰਾ ਕੁਝ। ਗੁਰੂ ਨਾਨਕ ਪਾਤਸ਼ਾਹ ਨੇ ਪਹਿਲਾਂ ਵੀ ਕਿਰਪਾ ਕੀਤੀ ਆ ਤੇ ਹੁਣ ਵੀ ਮਾਲਕ ਦੀ ਕਿਰਪਾ ਨਾਲ ਜੇਬ 'ਚ ਖਰਚ ਕੇ ਸਿਰੇ ਚੜਾਵਾਂਗੇ ਕੰਮ।
ਇਹਨਾਂ ਹੀ ਕਰਨਾ ਵਾ, ਇਹ ਸਾਡੇ ਇਹਨਾਂ ਕਰਨਾ ਕੰਮ ਨਹੀਂ, ਏਦਾਂ ਨਹੀਂ ਦੱਸਣਾ ਨਹੀਂ ਵੀ ਸੇਵਾ ਹੋ ਰਹੀ ਆ।
ਇੱਕ ਐਮਐਲਏ ਸਾਹਿਬ, ਸਾਬਕਾ ਐਮਐਲਏ ਆ, ਸਮਝੌਤੇ ਦੀ ਗੱਲ ਚੱਲ ਰਹੀ ਹੈ ਵੱਡੇ ਰਾਣਾ ਜੀ, ਇਦਾਂ ਦੀ ਕੋਈ ਗੱਲ ਹੈ ਚਰਚਾ ਦਾ ਵਿਸ਼ਾ ਬਣਾ?
ਓ ਯਾਰ, ਸਾਬਕਾ MLA ਨਾਲ ਸਮਝੌਤਾ ਕਰਨਾ ਕਾਹਦੇ ਲਈ ਆ? ਜੇ ਤੁਹਾਡੇ ਪੱਲੇ ਕੁਝ ਹੋਵੇ ਤਾਂ ਕਰਨ ਦੀ ਲੋੜ ਹੈ।
ਖਡੂਰ ਸਾਹਿਬ ਜਿਹੜੀ ਚੋਣਾਂ ਖਡੂਰ ਸਾਹਿਬ ਲੜੂਗੇ ਜਾਂ ਅਨੰਦਪੁਰ ਸਾਹਿਬ?
ਦੇਖੋ, ਗੱਲ ਇਹ ਆ, ਇਹ ਫੈਸਲੇ ਪਾਰਟੀ ਦੇ ਆ, ਜਿੱਦਾਂ ਪਾਰਟੀ ਹੁਕਮ ਕਰੂਗੀ ਉਦਾਂ ਲੜਾਂਗੇ। ਪਰ ਇੱਕ ਗੱਲ ਜ਼ਰੂਰ ਦੱਸ ਰਿਹਾ, ਪਿਛਲੇ 2-3 ਦਿਨਾਂ ਤੋਂ ਸਾਬਕਾ MLA ਦੱਸ ਰਿਹਾ ਕਿ ਰਾਣੇ ਨੇ ਐਮਪੀ ਲੜ ਲੈਣੀ ਤੇ ਸੀਟ ਮੇਰੇ ਲਈ ਵਿਹਲੀ ਹੋ ਜਾਣੀ।
ਚੰਗਾ ਜਰਨੈਲ ਜਿੱਥੇ ਮਰਜ਼ੀ ਲਾ ਦਈਏ।
ਮੈਂ ਇੱਕ ਗੱਲ ਬੜੀ ਕਲੀਅਰਲੀ ਦੱਸਣਾ ਚਾਹੁੰਦਾ, ਜੇ ਮੈਂ ਐਮਪੀ ਬਣਦਾ ਤੇ ਪਹਿਲਾ ਡਿਸੀਜਨ ਇਲਾਕੇ ਦੇ ਲੋਕ ਚੁਣਨਗੇ ਵੀ ਕਿਹਨੂੰ MLA ਬਣਾਉਣਾ ਸੰਗਤ ਚੋਂ, ਤੇ ਜੇ ਮੇਰੀ ਡਿਊਟੀ ਲਾਉਣਗੇ ਤੇ ਮੈਂ ਪਰਿਵਾਰ ਵਿੱਚੋਂ MLA ਲੜਾਉਂਗਾ, ਪਰ ਜੋ ਮਰਜ਼ੀ ਹੋਵੇ, ਜਿਹਨੇ ਬਾਬੇ ਨਾਨਕ ਦੇ ਪੈਸਿਆਂ ਨੂੰ ਲੁੱਟਿਆ, ਲੋਕਾਂ ਨੂੰ ਕੁੱਟਿਆ ਤੇ ਲੋਕਾਂ ਨਾਲ ਧੱਕੇ ਕੀਤੇ ਆ, ਉਹ ਕਿਸੇ ਹਾਲਤ 'ਚ ਵੀ ਸੁਲਤਾਨਪੁਰ ਲੋਧੀ 'ਚ MLA ਬਣਨ ਵੇਲੇ ਸੋਚ ਹੀ ਨਹੀਂ ਸਕਦਾ।
ਵੈਰੀ ਗੁੱਡ।
ਕੋਈ ਹੁਣ ਕਲੈਰਿਟੀ ਦੀ ਲੋੜ ਤੇ ਨਹੀਂ। ਤੇ ਡੜਵਿੱਡੀ ਤੋਂ ਲੈ ਕੇ RCF ਤੱਕ ਸੜਕ ਦਾ ਇੰਨਾ ਮਾੜਾ ਹਾਲ ਹੈ ਕਿ ਕਦੇ ਕਿਸੇ ਜ਼ਿਮੀਂਦਾਰ ਦੇ ਟਰੈਕਟਰ ਦੀ ਹੁੱਕ ਟੁੱਟ ਜਾਂਦੀ ਆ, ਕਦੇ ਐਕਸੀਡੈਂਟ ਹੋ ਜਾਂਦੇ ਆ। ਤੇ ਇੰਨਾ ਮਾੜਾ ਹਾਲ ਹੈ ਕਿ ਵੀ ਪਿਛਲੇ ਹਫਤੇ ਇੱਕ ਜੀ ਨੇ ਆਪਣੇ ਮਾਤਾ ਨੂੰ ਹਸਪਤਾਲ ਲੈ ਕੇ ਜਾਣਾ ਸੀ ਤਾਂ ਉਹ ਇਸ ਐਂਬੂਲੈਂਸ ਇਸ ਰਾਹ ਥਾਣੀ ਨਹੀਂ ਗਏ। ਸੋ ਇੰਨਾ ਮਾੜਾ ਹਾਲ ਹੈ, 6 ਮਹੀਨੇ ਹੋ ਗਏ ਆ। ਸਰਕਾਰ ਨੂੰ ਬੇਨਤੀ ਕਰਦੇ ਹੋਏ ਵੀ ਇਹਦੀ ਨਵੀਂ ਸੜਕ ਬਣਨੀ ਆ, ਉਨੀ ਦੇਰ ਤੱਕ ਇਹਦੀ ਜਿਹੜੀ ਪੈਚ ਵਰਕ ਆ ਕਰਾ ਦਿੱਤਾ ਜਾਵੇ ਤੇ ਮੁਰੰਮਤ ਕਰਾ ਦਿੱਤੀ ਜਾਵੇ ਤਾਂ ਕਿ ਇਹ ਚੱਲਣਯੋਗ ਹੋ ਸਕੇ। ਸੋ 6 ਮਹੀਨਿਆਂ 'ਚ ਕਿਸੇ ਨੇ ਕੁਝ ਨਹੀਂ ਕੀਤਾ ਤੇ ਫਿਰ ਅੱਜ ਜ਼ਿੰਮੇਵਾਰੀ ਮੈਂ ਹੀ ਚੱਕ ਲਈ ਆ ਤੇ ਮਾਲਕ ਦੀ ਕਿਰਪਾ ਦੇ ਨਾਲ ਜਿੰਨੇ ਖੱਡੇ ਆ ਉਹਨਾਂ ਸਾਰਿਆਂ ਦਾ ਪੈਚ ਵਰਕ ਕਰਾ ਕੇ ਮੋਟਰੇਬਲ ਸਿਚੁਏਸ਼ਨ ਦੇ ਵਿੱਚ ਲੈ ਕੇ ਆਵਾਂਗੇ ਤਾਂ ਕਿ ਇਲਾਕੇ ਦੇ ਲੋਕਾਂ ਨੂੰ ਇਸ ਸਮੱਸਿਆ ਤੋਂ ਜਿਹੜਾ ਸਾਹ ਮਿਲ ਸਕੇ। ਨਗਰੀ ਨੂੰ ਸੁਲਤਾਨਪੁਰ ਨੂੰ ਜਿਹੜਾ ਮੇਨ ਰਾਹ ਕਪੂਰਥਲੇ ਨਾਲ ਕਨੈਕਟ ਕਰਦਾ ਉਹ ਵਾਇਆ ਡਿਡਵਿੰਡੀ ਆ, ਤੇ ਡਿਡਵਿੰਡੀ ਤੋਂ ਲੈ ਕੇ RCF ਤੱਕ ਸੜਕ ਦਾ ਇੰਨਾ ਮਾੜਾ ਹਾਲ ਹੈ ਕਿ ਕਦੇ ਕਿਸੇ ਜ਼ਿਮੀਂਦਾਰ ਦੇ ਟਰੈਕਟਰ ਦੀ ਹੁੱਕ ਟੁੱਟ ਜਾਂਦੀ ਆ, ਕਦੇ ਐਕਸੀਡੈਂਟ ਹੋ ਜਾਂਦੇ ਆ। ਤੇ ਇੰਨਾ ਮਾੜਾ ਹਾਲ ਹੈ ਕਿ ਵੀ ਪਿਛਲੇ ਹਫਤੇ ਇੱਕ ਜੀ ਨੇ ਆਪਣੇ ਮਾਤਾ ਨੂੰ ਹਸਪਤਾਲ ਲੈ ਕੇ ਜਾਣਾ ਸੀ ਤਾਂ ਉਹ ਇਸ ਐਂਬੂਲੈਂਸ ਇਸ ਰਾਹ ਥਾਣੀ ਨਹੀਂ ਗਏ। ਸੋ ਇੰਨਾ ਮਾੜਾ ਹਾਲ ਹੈ, 6 ਮਹੀਨੇ ਹੋ ਗਏ ਆ। ਸਰਕਾਰ ਨੂੰ ਬੇਨਤੀ ਕਰਦੇ ਹੋਏ ਵੀ ਇਹਦੀ ਨਵੀਂ ਸੜਕ ਬਣਨੀ ਆ, ਉਨੀ ਦੇਰ ਤੱਕ ਇਹਦੀ ਜਿਹੜੀ ਪੈਚ ਵਰਕ ਆ ਕਰਾ ਦਿੱਤਾ ਜਾਵੇ ਤੇ ਮੁਰੰਮਤ ਕਰਾ ਦਿੱਤੀ ਜਾਵੇ ਤਾਂ ਕਿ ਇਹ ਚੱਲਣਯੋਗ ਹੋ ਸਕੇ। ਸੋ 6 ਮਹੀਨਿਆਂ 'ਚ ਕਿਸੇ ਨੇ ਕੁਝ ਨਹੀਂ ਕੀਤਾ ਤੇ ਫਿਰ ਅੱਜ ਜ਼ਿੰਮੇਵਾਰੀ ਮੈਂ ਹੀ ਚੱਕ ਲਈ ਆ ਤੇ ਮਾਲਕ ਦੀ ਕਿਰਪਾ ਦੇ ਨਾਲ ਜਿੰਨੇ ਖੱਡੇ ਆ ਉਹਨਾਂ ਸਾਰਿਆਂ ਦਾ ਪੈਚ ਵਰਕ ਕਰਾ ਕੇ ਮੋਟਰੇਬਲ ਸਿਚੁਏਸ਼ਨ ਦੇ ਵਿੱਚ ਲੈ ਕੇ ਆਵਾਂਗੇ ਤਾਂ ਕਿ ਇਲਾਕੇ ਦੇ ਲੋਕਾਂ ਨੂੰ ਇਸ ਸਮੱਸਿਆ ਤੋਂ ਜਿਹੜਾ ਸਾਹ ਮਿਲ ਸਕੇ।
ਆਪਣੀ ਜੇਬ ਦੇ ਵਿੱਚੋਂ ਖਰਚ ਕਰ ਰਹੇ ਹੋ?
ਮਾਲਕ ਦੀ ਕਿਰਪਾ ਨਾਲ ਹੋ ਰਿਹਾ ਸਾਰਾ ਕੁਝ। ਗੁਰੂ ਨਾਨਕ ਪਾਤਸ਼ਾਹ ਨੇ ਪਹਿਲਾਂ ਵੀ ਕਿਰਪਾ ਕੀਤੀ ਆ ਤੇ ਹੁਣ ਵੀ ਮਾਲਕ ਦੀ ਕਿਰਪਾ ਨਾਲ ਜੇਬ 'ਚ ਖਰਚ ਕੇ ਸਿਰੇ ਚੜਾਵਾਂਗੇ ਕੰਮ।
ਇਹਨਾਂ ਨੇ ਕਰਨਾ ਵਾ ਇਹ ਸਾਡੇ ਇਹਨਾਂ ਤੇ ਕਰਨਾ ਕੰਮ। ਨਹੀਂ, ਏਦਾਂ ਨਹੀਂ ਦੱਸਣਾ ਨਹੀਂ ਵੀ ਸੇਵਾ ਹੋ ਰਹੀ ਆ।
ਇੱਕ ਐਮਐਲਏ ਸਾਹਿਬ, ਸਾਬਕਾ ਐਮਐਲਏ ਆ, ਸਮਝੌਤੇ ਦੀ ਗੱਲ ਚੱਲ ਰਹੀ ਹੈ ਵੱਡੇ ਰਾਣਾ ਜੀ, ਏਦਾਂ ਦੀ ਕੋਈ ਗੱਲ ਹੈ ਚਰਚਾ ਦਾ ਵਿਸ਼ਾ ਬਣਾ?
ਓ ਯਾਰ, ਸਾਬਕਾ MLA ਨਾਲ ਸਮਝੌਤਾ ਕਰਨਾ ਕਾਹਦੇ ਲਈ ਆ? ਜੇ ਤੁਹਾਡੇ ਪੱਲੇ ਕੁਝ ਹੋਵੇ ਤਾਂ ਕਰਨ ਦੀ ਲੋੜ ਹੈ।
ਖਡੂਰ ਸਾਹਿਬ ਜਿਹੜੀ ਚੋਣਾਂ ਖਡੂਰ ਸਾਹਿਬ ਲੜੋਗੇ ਜਾਂ ਅਨੰਦਪੁਰ ਸਾਹਿਬ?
ਦੇਖੋ, ਗੱਲ ਇਹ ਆ, ਇਹ ਫੈਸਲੇ ਪਾਰਟੀ ਦੇ ਆ, ਜਿੱਦਾਂ ਪਾਰਟੀ ਹੁਕਮ ਕਰੂਗੀ ਉਦਾਂ ਲੜਾਂਗੇ। ਪਰ ਇੱਕ ਗੱਲ ਜ਼ਰੂਰ ਦੱਸ ਰਿਹਾ, ਪਿਛਲੇ ਦੋਹਾਂ ਤਿੰਨਾਂ ਦਿਨਾਂ ਤੋਂ ਸਾਬਕਾ MLA ਦੱਸ ਰਿਹਾ ਕਿ ਰਾਣੇ ਨੇ ਐਮਪੀ ਲੜ ਲੈਣੀ ਤੇ ਸੀਟ ਮੇਰੇ ਲਈ ਵਿਹਲੀ ਹੋ ਜਾਣੀ।
ਚੰਗਾ ਜਰਨੈਲ ਜਿੱਥੇ ਮਰਜ਼ੀ ਲਾ ਦਈਏ।
ਮੈਂ ਇੱਕ ਗੱਲ ਬੜੀ ਕਲੀਅਰਲੀ ਦੱਸਣਾ ਚਾਹੁੰਦਾ, ਜੇ ਮੈਂ ਐਮਪੀ ਬਣਦਾ ਤੇ ਪਹਿਲਾ ਡਿਸੀਜਨ ਇਲਾਕੇ ਦੇ ਲੋਕ ਚੁਣਨਗੇ ਵੀ ਕਿਹਨੂੰ MLA ਬਣਾਉਣਾ ਸੰਗਤ ਚੋਂ, ਤੇ ਜੇ ਮੇਰੀ ਡਿਊਟੀ ਲਾਉਣਗੇ ਤੇ ਮੈਂ ਪਰਿਵਾਰ ਵਿੱਚੋਂ MLA ਲੜਾਉਂਗਾ।
ਵੈਰੀ ਗੁੱਡ,
ਪਰ ਜੋ ਮਰਜ਼ੀ ਹੋਵੇ, ਜਿਹਨੇ ਬਾਬੇ ਨਾਨਕ ਦੇ ਪੈਸਿਆਂ ਨੂੰ ਲੁੱਟਿਆ, ਲੋਕਾਂ ਨੂੰ ਕੁੱਟਿਆ ਤੇ ਲੋਕਾਂ ਨਾਲ ਧੱਕੇ ਕੀਤੇ ਆ, ਉਹ ਕਿਸੇ ਹਾਲਤ 'ਚ ਵੀ ਸੁਲਤਾਨਪੁਰ ਲੋਧੀ 'ਚ MLA ਬਣਨ ਵੇਲੇ ਸੋਚ ਹੀ ਨਹੀਂ ਸਕਦਾ।
ਵੈਰੀ ਗੁੱਡ।
ਕੋਈ ਹੁਣ ਕਲੈਰਿਟੀ ਦੀ ਲੋੜ ਤੇ ਨਹੀਂ।